ਟਰੈਕਟਰ ਦੇ ਅਗਲੇ ਦੋਵੇਂ ਟਾਇਰ ਲਹਿ ਗਏ ਨੇ। ਇਹ ਭਿਆਨਕ ਹਾਦਸਾ ਕੀਰਤਪੁਰ ਸਾਹਿਬ ਵਾਪਰਿਆ। Vasakhi ਮੌਕੇ ਨਵਾਂਸ਼ਹਿਰ ਦੇ ਪਿੰਡ ਸ਼ੇਖੂਪੁਰਾ ਤੋਂ ਟਰੈਕਟਰ ਟਰਾਲੀ 'ਚ ਸਵਾਰ ਹੋ ਸੰਗਤ ਜਾ ਰਹੀ ਸੀ। ਮਨਾਲੀ ਚੰਡੀਗੜ੍ਹ ਰੋਡ ਤੇ ਟਰੈਕਟਰ ਦੇ ਬ੍ਰੇਕ ਫੇਲ ਹੋ ਗਏ ਤੇ ਟਰੈਕਟਰ ਸੜਕ ਦੇ ਨਾਲ ਬਣੀ ਡਰੇਨ ਨਾਲ ਜਾ ਟਕਰਾਇਆ। ਦੋਵੇਂ ਟਾਇਰ ਟੁੱਟ ਗਏ। ਇੱਕ ਨੌਜਵਾਨ ਟਰੈਕਟਰ ਦੇ ਪਿਛਲੇ ਟਾਇਰ ਹੇਠ ਆ ਗਿਆ। ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ। ਇਹਨਾਂ ਦੇ ਵਿੱਚ ਇੱਕ ਬਜ਼ੁਰਗ ਤੇ ਇੱਕ ਨੌਜਵਾਨ ਹੈ।
ਇਹ ਜੀ ਟਰੈਕਟਰ ਟਰਾਲੀ ਆ ਰਿਹਾ ਸੀਗਾ ਦੈਣੀ ਮੱਸਿਆ ਸਾਈਡ ਤੋਂ ਹਿਮਾਚਲ ਰੋਡ ਤੇ, ਨੈਸ਼ਨਲ ਹਾਈਵੇ ਤੇ, ਤੇ ਜਦੋਂ ਉਤਰਾਈ ਉਤਰ ਰਿਹਾ ਸੀ ਤੇ ਓਵਰ ਸਪੀਡ ਹੋਣ ਕਾਰਨ ਇਹਦਾ ਬੈਲੈਂਸ ਵਿਗੜਿਆ, ਸੰਤੁਲਨ ਵਿਗੜਿਆ ਤੇ ਇਹ ਟਰੈਕਟਰ ਆਊਟ ਆਫ ਕੰਟਰੋਲ ਹੋ ਕੇ ਸਾਈਡ ਤੇ ਕੰਧ 'ਚ ਇੱਕ ਵਰਕਸ਼ਾਪ ਸੀਗੀ, ਉਹਦੇ ਵਿੱਚ ਜਾ ਕੇ ਵੱਜਿਆ। ਸੋ ਮੌਕੇ ਤੇ ਇਹਦੇ ਦੋਨੋਂ ਚੱਕੇ ਉੱਪਰਲੇ ਮੁਰਲੇ ਖੁੱਲ੍ਹ ਗਏ, ਟੁੱਟ ਗਏ ਤੇ ਮੌਕੇ ਤੇ ਡਰਾਈਵਰ ਦੀ ਮੌਤ ਹੋ ਗਈ। ਜਿਹੜਾ ਲੜਕਾ ਸੀਗਾ ਇੱਕ 25 ਸਾਲ ਦਾ ਨੌਜਵਾਨ ਸੀ ਤੇ ਉਹਨੂੰ ਹਸਪਤਾਲ, ਇੱਕ ਹੋਰ ਨੂੰ ਦੋ ਲੜਕੇ ਦੋਨੋਂ ਨੂੰ ਸੱਟਾਂ ਲੱਗੀ ਸੀਗੀਆਂ, ਹਸਪਤਾਲ ਲੈ ਜਾਇਆ ਗਿਆ। ਇੱਕ ਦੀ ਮੌਕੇ ਤੇ ਮੌਤ ਹੋ ਗਈ, ਬਰੋਡ ਡੈਡ ਆਇਆ ਹਸਪੀਟਲ, ਦੂਜਾ ਜੇਰੇ ਇਲਾਜ ਹੈ।